ਤਰੀਕ 13 ਜਨਵਰੀ, ਦਿਨ ਮੰਗਲਵਾਰ, ਪਿੰਡ ਖਾਸੀ ਕਲਾਂ ਤੋਂ, ਜ਼ਿਲ੍ਹਾ ਲੁਧਿਆਣੇ ਦੇ ਵਿੱਚ। ਤੁਹਾਡੀ ਜਾਣਕਾਰੀ ਲਈ ਦੱਸ ਦਿੰਨੇ ਆ ਵੀ ਮੈਂ ਉਸ ਥਾਂ ਦੇ ਉੱਤੇ ਖੜਾ ਵਾਂ ਜਿੱਥੇ ਮੱਜੂਕੇ ਬਲੱਡ ਦਾ ਸਭ ਤੋਂ ਫੇਮਸ ਘੋੜਾ ਫਤਿਹਜੰਗ ਜੰਮਿਆ ਪਲਿਆ ਸੀ। ਮੱਜੂਕੇ ਆ ਬਲੱਡ, ਬੜੇ ਬਣੇ ਉਹਦੇ ਫੈਨ, ਨੀਲਾ ਉਹਦਾ ਰੰਗ, ਹਾਲੇ ਹੋਇਆ ਦੋ ਦੰਦ, ਮੈਦਾਨ ਕਰੂਗਾ ਫਤਿਹ, ਤਾਂ ਹੀ ਨਾਂ ਫਤਿਹਜੰਗ, ਤਾਂ ਹੀ ਨਾਂ ਫਤਿਹਜੰਗ। ਹਾਂਜੀ, ਇਹ ਆ ਘਰ ਉਹ ਜਿੱਥੇ ਫਤਿਹਜੰਗ ਜੰਮਿਆ ਪਲਿਆ ਸੀ, ਜਿੱਥੇ ਨੀਲੇ ਘੋੜੇ ਬਾਪੂ ਨੇ ਇੰਨੇ ਕੁ ਜ਼ਿਆਦੇ ਸੁਨੱਖੇ ਤੇ ਇੰਨੇ ਕੁ ਜ਼ਿਆਦੇ ਨਾਂ ਰੋਸ਼ਨ ਕਰਨ ਵਾਲੇ ਘੋੜੇ ਤਿਆਰ ਕਰ ਦਿੱਤੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਾਹਿਗੁਰੂ ਮਿਹਰ ਕਰੇ, ਬਹੁਤ ਹੀ ਜ਼ਿਆਦਾ ਮੱਜੂਕੇ ਬਲੱਡ ਨਸਲ ਪੰਜਾਬ ਦੇ ਲਈ ਬਹੁਤ ਕੁਝ ਬਾਪੂ ਕਰ ਗਿਆ।
ਮਾਘੀ ਸਿਰਫ ਤਿਉਹਾਰ ਨਹੀਂ, ਕਸਮਾਂ ਦੀ ਯਾਦ ਆ, ਘੋੜਿਆਂ ਦੀ ਟਾਪ ਨਹੀਂ, ਸੂਰਮਿਆਂ ਦੀ ਫਰਿਆਦ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਵਾਂ ਠੀਕ ਠਾਕ ਹੋਵੋਗੇ। ਨਵਾਂ ਵਲੋਗ ਲੈ ਕੇ ਆ ਗਿਆ ਤੁਹਾਡੇ ਲਈ। ਤੇ ਅੱਜ ਜਿੱਥੇ ਮੈਂ ਖੜਾ ਹੋਇਆ, ਇਹ ਪਿੰਡ ਦਾ ਨਾਮ ਆ ਖਾਸੀ ਕਲਾਂ, ਲਾਗੇ ਜ਼ਿਲ੍ਹਾ ਲੁਧਿਆਣੇ ਦੇ ਕੋਲ। ਤੇ ਅੱਜ ਬਾਹਲਾ ਹੀ ਜ਼ਿਆਦਾ ਨਵਾਂ ਚਾਅ ਚੜ੍ਹਿਆ ਹੋਇਆ। ਚਾਅ ਇਸ ਲਈ ਚੜ੍ਹਿਆ ਹੋਇਆ ਵੀ ਰਾਤ ਦੇ ਪਹਿਲਾਂ ਤਾਂ ਵੱਜ ਗਏ ਨੇ, ਰਾਤ ਦੇ ਲਾ ਲਓ ਜਾਂ ਤੜਕੇ ਦੇ ਲਾ ਲਓ ਵੀ 2:30 ਤੋਂ 2:45 ਦਾ ਟਾਈਮ ਆ। ਪੱਗ ਸ਼ੱਗ ਆਪਾਂ ਬੰਨ੍ਹ ਲਈ ਆ ਤੇ ਆਪਾਂ ਜਾਣਾ ਆ ਜੀ ਮਾਘੀ ਦੇ ਮੇਲੇ। ਮਾਘ ਦੀ ਸ਼ੁਰੂਆਤ ਮਾਘੀ ਦੇ ਮੇਲੇ ਤੋਂ ਕਰਨ ਲੱਗੇ ਆ ਜੀ। ਤੇ ਉੱਤੋਂ ਜ਼ਿਆਦਾ ਚਾਅ ਆ ਵੀ ਲੈ ਕੇ ਜਾਣਾ ਵਾ ਘੋੜਾ। ਤੜਕੇ ਉੱਠਣ ਵਾਲੇ ਬੰਦਿਆਂ ਦੀ ਪਛਾਣ ਤੇ ਤੜਕੇ ਉੱਠਣ ਵਾਲੇ ਘਰ ਦੀ ਪਛਾਣ ਸਵੇਰੇ ਕੁੱਟੀਆਂ ਲਾਚੀਆਂ ਤੋਂ ਜਾਂ ਰਸੋਈ ਖਾਨੇ ਦੇ ਵਿੱਚੋਂ ਆਵਾਜ਼ਾਂ ਤੋਂ ਸ਼ੁਰੂ ਹੋ ਜਾਂਦੀ ਆ ਵੀ ਬੰਦੇ ਉੱਠ ਗਏ ਨੇ। ਸਾਡੇ ਵਾਲੇ ਬੰਦੇ ਵੀ ਕੈੜੇ ਹੋਣ ਲੱਗ ਪਏ ਨੇ, ਤਿਆਰੀ ਨਹਾਉਣ ਦੀ ਕਰਨ ਲੱਗ ਪਏ ਨੇ, ਵਾਰੀ ਵਾਰੀ ਸਿਰ ਇਸ਼ਨਾਨ ਪਾਣੀ, ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦਿਖਾਵਾਂਗਾ ਵੀ ਕਿਵੇਂ ਕਿਵੇਂ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਤੇ ਬਾਪੂ ਜੀ ਹੁਣਾਂ ਦਾ ਸੁਭਾਅ ਬਾਹਲਾ ਹੀ ਜ਼ਿਆਦਾ ਚੰਗਾ ਵਾ, ਬਹੁਤ ਹੀ ਜ਼ਿਆਦਾ, ਜਿੰਨਾ ਕਹਿ ਲਓ ਓਨਾ ਥੋੜ੍ਹਾ। ਹਰ ਇੱਕ ਘੋੜਿਆਂ ਦੇ ਪਛਾਣ ਘੋੜਿਆਂ ਦੇ ਵਿਵਹਾਰ ਤੋਂ ਹੋ ਜਾਂਦੀ ਆ ਵੀ ਉਹਨਾਂ ਨੇ ਕਿਹੋ ਜਿਹੇ ਘੋੜੇ ਤੇ ਕਿੰਨੇ ਪੁਰਾਣੇ ਰੱਖੇ ਹੋਏ ਨੇ। ਤੇ ਤਿਆਰੀਆਂ, ਗੱਲਾਂ ਬਾਤਾਂ ਹੁਣ ਸ਼ੁਰੂ ਹੋ ਗਈਆਂ ਵਾ। ਬੜੇ ਹੀ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਵੀ ਜਿੱਥੇ ਮੈਂ ਹੁਣ ਖੜਾ ਹੋਇਆ, ਭਜਨ ਸਿੰਘ ਗਰੇਵਾਲ ਸਟੱਡ ਫਾਰਮ, ਜਿਨ੍ਹਾਂ ਦਾ ਫਤਿਹਜੰਗ ਘੋੜਾ ਪੂਰਾ ਹੋ ਗਿਆ ਸੀਗਾ। ਫਤਿਹਜੰਗ ਭਾਵੇਂ ਸਾਡੇ ਵਿੱਚ ਸਰੀਰਕ ਤੌਰ ਤੇ ਨਹੀਂ ਹੈਗਾ, ਪਰ ਉਹ ਸਦਾ ਲਈ ਸਾਡੇ ਦਿਲਾਂ ਦੇ ਵਿੱਚ ਥਾਂ ਬਣਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਫਤਿਹਜੰਗ ਤੇ ਬਾਪੂ ਦੀ ਮਿਹਨਤ ਦਾ ਮੁੱਲ ਉਹਦੇ ਫਤਿਹਜੰਗ ਦੇ ਵਛੇਰੇ ਤੇ ਵਛੇਰੀਆਂ ਦੇਣਗੇ। ਉਸ ਪਰਿਵਾਰ ਦੇ ਨਾਲ, ਉਸ ਪਰਿਵਾਰ ਦੀਆਂ ਗੱਲਾਂ ਤੇ ਉਹਨਾਂ ਦੇ ਚਿਹਰਿਆਂ ਦੇ ਨਾਲ, ਉਹਨਾਂ ਦੀਆਂ ਸਲਾਹਾਂ ਦੇ ਨਾਲ ਉਹਨਾਂ ਦਾ ਘੋੜਾ ਲੈ ਕੇ ਜਾ ਰਿਹਾ ਜੀ ਕਲਕੀ ਅਵਤਾਰ। ਘੋੜਾ ਬਹੁਤ ਹੀ ਜ਼ਿਆਦਾ ਸ਼ਾਨਦਾਰ ਆ ਜੀ, ਉਹਨੂੰ ਆਪਾਂ ਰੈਡੀ ਕਰਨਾ ਵਾ। ਸਾਡੇ ਵਲੋਗ ਨਾਲ ਬਣੇ ਰਹੋ। ਘੋੜੇ ਨੂੰ ਮਾਘੀ ਦੇ ਮੇਲੇ ਤੇ ਲਿਜਾਣ ਤੋਂ ਪਹਿਲਾਂ ਉਹਦੀ ਗਰੂਮਿੰਗ ਕਹਿ ਲਓ ਜਾਂ ਉਹਦੀ ਸਾਫ਼ ਸਫਾਈ ਕਹਿ ਲਓ, ਜਿਹਦੇ ਨਾਲ ਉਹਦਾ ਸੁਨੱਖਪੁਣਾ ਹੋਰ ਵੀ ਨਿੱਖਰ ਕੇ ਤੇ ਸ਼ਿੰਗਾਰ ਕੇ ਆਉਂਦਾ ਵਾ। ਇਹ ਵੱਜ ਰਿਹਾ ਜੀ ਖਰਖਰਾ, ਸਾਫ਼ ਸਫਾਈ ਹੋ ਰਹੀ ਆ ਉਹਦੀ।
ਉਹ ਲਾਲਾ ਪੁੱਤ, ਦੋ ਰੱਸੇ ਦਾ ਲਿਆ। ਲੰਘ ਜਾ, ਵਿੱਕੀ ਕਿੱਥੇ ਆ? ਜਾ ਮੇਰਾ ਪੁੱਤ।
ਓ ਜਾ ਵੇ ਖਸਮਾ, ਮੂਹਰ ਨੂੰ ਪੈਰ ਨਾ ਕੱਢ ਦੀ, ਕਰ ਜਾ ਕੀ ਰਹੀ ਨਾ ਓਏ।
ਆਖਰ ਤੇ ਵਰਤਦੇ ਆ ਸਾਰੇ ਹਥਿਆਰ। ਜਦੋਂ ਸਾਰੇ ਵਰਤ ਹਟਦੇ ਆ ਬੰਦੇ, ਫਿਰ ਆਖਰ ਤੇ ਐਨ ਦੱਬਦੇ ਆ ਬ੍ਰਹਮਾਸਤਰ।
ਫੇਰ ਜਾ ਆ ਗਿਆ ਅਰਜਨ ਵੀਰ।
ਫਿਰ ਬ੍ਰਹਮਾਸਤਰ ਚੱਲਦਾ। ਚੱਕ।
ਲੋ ਵੀ ਮਿੱਤਰੋ, ਤਿਆਰੀਆਂ ਆਪਣੀਆਂ ਹੋ ਗਈਆਂ ਵਾ, ਸਮਾਨ ਵਗੈਰਾ ਆਪਾਂ ਲਿਆ ਸਾਰਾ ਰੱਖ, ਤੇ ਹੁਣ ਆਪਾਂ ਘੋੜੇ ਨੂੰ ਲੱਗੇ ਆ ਬਾਹਰ ਕੱਢਣ ਤੇ ਐਂਬੂਲੈਂਸ 'ਚ ਦੇਵਾਂਗੇ ਚੜਾ। ਤੇ ਬਾਪੂ ਜੀ ਹੁਣੀ ਹੁਣ ਘੋੜਾ ਖੋਲਣ ਡਏ ਆ।
ਹਾਂ ਹਾਂ,
ਘੋੜਿਆਂ ਨੂੰ ਪਾਲਣ ਵਾਸਤੇ ਪੈਸਿਆਂ ਦੀ ਵੱਡੀ ਰਕਮ ਨਹੀਂ, ਵੱਡਾ ਦਿਲ ਚਾਹੀਦਾ ਵਾ ਤੇ ਬਹੁਤ ਹੀ ਸਮਝਦਾਰੀ ਤੇ ਨਿੱਕੀ ਤੋਂ ਨਿੱਕੀ ਗੱਲ ਦਾ ਧਿਆਨ ਰੱਖਣਾ ਪੈਂਦਾ ਵਾ, ਜੋ ਕਿ ਬਹੁਤ ਹੀ ਧਿਆਨ ਨਾਲ ਥੋੜ੍ਹਾ ਜਿਹਾ ਬਚਾਅ ਹੋ ਗਿਆ, ਜਿਹਦੇ ਲਈ ਕੋਈ ਸੱਟ ਪੇਟ ਨਹੀਂ ਲੱਗੀ। ਹਰ ਇੱਕ ਚੀਜ਼ ਦਾ ਨਿੱਕੀ ਤੋਂ ਨਿੱਕੀ ਦਾ ਖਿਆਲ ਰੱਖਣਾ ਪੈਂਦਾ ਵਾ।
ਨਾ ਛੇੜੀ, ਨਾ ਛੇੜ ਬਹੁਤਾ ਤੂੰ ਬਸ।
ਘੋੜੇ ਨੂੰ ਸਾਂਭਣ ਵਾਸਤੇ ਇੱਕ ਸਟਾਫ ਦੀ ਤਰ੍ਹਾਂ ਕੰਮ ਕਰਨਾ ਪੈਂਦਾ ਵਾ। ਹਰ ਇੱਕ ਬੰਦਾ ਨਿੱਕੀ ਤੋਂ ਨਿੱਕੀ ਚੀਜ਼ ਦਾ ਖਿਆਲ ਰੱਖਦਾ ਵਾ।
ਨਾ ਲਾ ਕਾਲੇ।
ਤੇ
ਬੇਟੇ, ਨਾ ਛੇੜੋ, ਨਾ ਛੇੜੋ, ਬਸ ਬਸ, ਉਹਨੂੰ ਐਂਬੂਲੈਂਸ ਚਲਾਓ।
ਉਹ ਕਾਲੇ, ਇੱਕ ਲਿਫਾਫੇ ਜਿਹੇ ਚ ਗੁੜ ਪਾ ਕੇ ਰੱਖ ਦੇ ਉੱਥੇ ਦੇਣ ਨੂੰ।
ਉਹ ਚ ਸਿੱਟ ਦੇ ਦਾਣੇ ਵਾਲੇ ਜੀ।
ਦਾਣੇ ਵਾਲੇ ਚ ਸਿੱਟ ਦੇ ਕੇਸੀ, ਫਿਰ ਉੱਥੇ ਭੋਰਾ ਦੇ ਦਿਆ ਕਰਨਗੇ।
ਲੈ ਅੰਦਰਲਾ ਕੜਾਈ ਦਾਣਾ ਪਿਆ।
ਖਾ ਲਓ, ਖਾ ਲਓ, ਖਾ ਲਓ।
ਅੰਦਰ ਵਾਲੇ ਚ ਪਾ ਦੇ।
ਹੁਣ ਆਪਾਂ ਜੀ ਕਲਕਿਨ ਅਵਤਾਰ ਨੂੰ ਵਿੱਚ ਐਂਬੂਲੈਂਸ ਦੇ ਚੜਾਉਣ ਲੱਗੇ ਹੈਗੇ ਆ। ਇਹ ਹੈ ਜੀ ਹੋਰਸ ਐਂਬੂਲੈਂਸ, ਜਿਹਦੇ ਵਿੱਚ ਆਪਾਂ ਇੱਕ ਸਾਈਡ ਤੇ ਸਮਾਨ ਕਰ ਲਿਆ ਵਾ ਤੇ ਇੱਕ ਸਾਈਡ ਘੋੜਾ ਆ ਜਾਊਗਾ। ਇਹ ਬਹੁਤ ਹੀ ਜ਼ਿਆਦਾ ਸੇਫ ਤੇ ਕੰਫਰਟੇਬਲ ਆ ਘੋੜੇ ਵਾਸਤੇ ਵੀ ਤੇ ਘੋੜੇ ਦੇ ਮਾਲਕ ਵਾਸਤੇ ਵੀ।
ਕਲਕੀ ਓਏ, ਇੱਧਰ ਸਾਈਡਾਂ ਤੇ ਹੋ ਜਾ ਉਸਤਾਦ। ਕਲਕੀ ਓਏ, ਚੱਲ ਪੁੱਤ, ਚੱਲ ਚੱਲ, ਚੱਲ ਓਏ, ਇੱਧਰ ਹੋ ਜਾ, ਇੱਧਰ ਸਾਈਡਾਂ ਤੇ। ਕਲਕੀ ਓਏ, ਬਸ। ਇਹ ਸਿਆਣਾ ਘੋੜਾ ਬੀਬੀ।
ਦਾਣਾ ਲਿਆ ਕੇ ਦਾਣਾ ਸਿੱਟਦੀ, ਥੋੜਾ ਜਿਹਾ ਭੋ ਸਿੱਟਦੀ ਵਿੱਚ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਉਹ ਮੈਂ ਛੋਟੀਆਂ ਫੜਾ ਦੇ ਦੋ ਇੱਥੋਂ ਚੱਕ ਕੇ।
ਛੋਟੀਆਂ ਦੇ ਦੇ ਬਸ, ਇੱਕ ਦੋ ਬਹੁਤ ਆ।
ਦੋ ਜਣੇ ਐਂਬੂਲੈਂਸ ਦੇ ਵਿੱਚ ਹੋ ਗਏ ਨੇ ਤੇ ਸਮਾਂ 5 ਵਜੇ ਦਾ ਹੋ ਗਿਆ ਤੇ ਪਿੱਛੇ ਇਨੋਵਾ ਦੇ ਵਿੱਚ 5 ਜਣੇ ਅਸੀਂ ਹੋ ਜਾਂਗੇ।
ਨਹੀਂ, ਜਾਂਦੇ ਜਾਂਦੇ ਲਾ ਲਾਂਗੇ, ਕੋਈ ਨਹੀਂ ਲਾ
ਤੇ ਲੈ ਕੇ ਵਾਹਿਗੁਰੂ ਦਾ ਨਾਮ ਗੱਡੀ ਦੇਣੀ ਆਪਾਂ ਮੁਕਤਸਰ ਸਾਹਿਬ ਨੂੰ ਖਿੱਚ। ਘੋੜਾ ਵੀ ਲੋਡ ਕਰ ਲਿਆ ਆਪਾਂ ਐਂਬੂਲੈਂਸ ਦੇ ਵਿੱਚ। ਤੇ ਹੁਣ ਆਪਾਂ ਆਹ ਮੈਂ ਲੈ ਕੇ ਆਇਆ ਸੀਗਾ ਸਟਿੱਕ, ਆਨਲਾਈਨ ਮੰਗਾਈ ਸੀ Amazon ਤੋਂ, ਤੇ ਇਹਦੇ ਨਾਲ ਆਪਾਂ ਯੂਜ਼ ਵਗੈਰਾ ਕਰਾਂਗੇ, ਸਾਰੀਆਂ ਵੀਡੀਓਜ਼ ਬਣਾਵਾਂਗੇ ਤੇ ਬਾਕੀ ਵਾਰਤਾਲਾਪ ਤੁਹਾਨੂੰ ਅਗਲੀਆਂ ਵੀਡੀਓਜ਼ 'ਚ ਵੇਖਣ ਨੂੰ ਮਿਲਦੀ ਆ। ਛੱਡ ਦੋ ਜੈਕਾਰਾ ਸਿੰਘੋ।
ਬੈਠੇ ਨਹੀਂ ਜਾਣਾ।
ਚਲੋ ਬੋਲੇ ਸੋ ਨਿਹਾਲ,
ਗੱਜ ਕੇ ਜੈਕਾਰੇ ਬੁਲਾਵੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਲਓ ਵੀ ਮੱਲੋ, ਪਹਿਲਾਂ ਆਪਾਂ ਪੜਾਅ ਲਾ ਲਿਆ ਵਾ ਚਾਹ ਦਾ ਤੇ ਚਾਹ ਛਕਦੇ ਆਂ।
ਲੈ ਰਾਜੀ
ਬਾਈ ਨਾਲ ਗੱਲਾਂ ਬਾਤਾਂ ਆਪਣੀਆਂ ਸੋਹਣੀਆਂ ਹੋਈ ਜਾਂਦੀਆਂ। ਕੀ ਨਾਮ ਆ ਵੀਰੇ ਆਪਣਾ?
ਲੈ ਚੀਨੇ।
ਕੁਲਵਿੰਦਰ ਸਿੰਘ। ਕੁਲਵਿੰਦਰ ਸਿੰਘ।
ਆ ਫੜਾਈ ਪੁੱਤ ਗਲਾਸ, ਚੱਕੋ ਗਲਾਸ ਲਾ ਲਿਓ, ਚੱਕ ਗਲਾਸ।
ਹਲੋ ਵੀਰੇ ਚਾਹ ਇਹ ਬਾਈ ਰਾਈਡਰ ਆ ਤੇ ਬਾਈ ਚਾਲਾਂ ਵਗੈਰਾ ਪਾ ਦਿੰਦਾ ਵਾ ਘੋੜਿਆਂ ਦੀਆਂ।
ਉਹਨੂੰ ਡਰਾਈਵਰ ਨੂੰ ਦੇ ਘੁੱਟ।
ਲੈ ਬਈ
ਚੱਕ ਕੱਢ ਗਲਾਸ ਆ ਤੂੰ ਫੜਾਇਆ।
ਮਾਰਦੀ ਆ ਚਾਹ ਭਾਫਾਂ ਫਿਰ।
ਵੀਰੇ।
ਇੱਕ ਘੁੱਟੇ ਪਾਈ, ਦੋ ਵੀ ਨਾ, ਇੱਕ। ਵਾਹ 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 ਵਾਹ।
ਸਾਡੀ ਟੀ ਬ੍ਰੇਕਾਂ ਜ਼ਿਆਦੀਆਂ ਹੋਈ ਜਾਂਦੀਆਂ ਨੇ ਤੇ ਵਾਟ ਆਪਾਂ ਅੱਧ ਤੋਂ ਜ਼ਿਆਦਾ ਕਵਰ ਕਰ ਗਏ ਆ। ਤੇ ਹੁਣ ਆਪਾਂ ਖੜੇ ਆ ਲਾਗੇ ਹੀ ਮੁਕਤਸਰ ਤੋਂ 1 ਘੰਟਾ ਪਿੱਛੇ। ਤੇ ਹੁਣ ਇੱਥੋਂ ਚਾਹ ਪੀ ਕੇ, ਲੱਡੂ ਵਗੈਰਾ ਖਾ ਕੇ ਤੇ ਮੱਠੀਆਂ ਮੁੱਠੀਆਂ ਦੇ ਨਾਲ ਛਕ ਕੇ ਤੇ ਗਾਂਹ ਵੱਧਦੇ ਆ।
ਕੀ ਨੇ?
ਘੋੜੇ ਨੇ।
ਕਦੋਂ?
ਓਏ ਨਹੀਂ ਬੱਚਾ, ਉਧਰੋਂ ਟਰੱਕ ਆਉਂਦਾ ਸੀ ਤੇ ਗੱਡੀ ਮੈਨੂੰ ਫੁੱਟਪਾਥ ਦਿਖਦਾ ਹੈ। ਬਾਪੂ ਕਹਿੰਦਾ ਗੱਡੀ ਗਈ ਫੁੱਟਪਾਥ ਤੇ, ਫੁੱਟਪਾਥ ਪਿਆ ਇੰਨੀ ਦੂਰ।
ਨਹੀਂ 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 ਨਹੀਂ, ਬਹੁਤ ਘੱਟ ਨੇੜੇ ਉਹ ਵੱਜਿਆ ਫੁੱਟਪਾਥ ਤੇ ਉੱਤੇ, ਤੇਰੇ ਪਿੱਛੇ ਦੀ ਆ, ਮੈਂ ਦੋ ਵਾਰ ਦੇਖਿਆ।
ਆ ਪਿੱਛੇ ਤਾਂ ਸੀ।
ਹਟ ਜਾ
ਇਹ ਫਤਿਹਜੰਗ ਵਾਲਾ ਬਾਪੂ ਲਾ ਲਓ ਜਾਂ ਚਰਨਜੀਤ ਸਿੰਘ ਮਹਿੰਟਾ ਲਾ ਲਓ, ਇਹ ਅੰਕਲ ਦੀ ਜਿੱਦਾਂ ਆਪਾਂ ਇੰਟਰਵਿਊ 'ਚ ਗੱਲਾਂ ਸੁਣਦੇ ਆ ਵੀ ਅੰਕਲ ਤਾਂ ਕੁੱਟ-ਕੁੱਟ ਕੇ ਵੀ ਪ੍ਰਸ਼ਾਦੇ ਛਕਾਉਣ ਲੱਗ ਪੈਂਦਾ ਵਾ। ਗੱਲ ਸੱਚੀ ਆ ਵੀ ਜੇ ਸਾਨੂੰ ਭੁੱਖ ਇੱਕ ਰੋਟੀ ਦੀ ਹੁੰਦੀ ਸੀ, ਸਾਨੂੰ ਧੱਕੇ ਨਾਲ ਇਹ ਤਿੰਨ ਖਵਾਉਂਦਾ ਸੀ।
ਚਲੋ ਜੀ।
ਜੇ ਲੱਡੂ ਇੱਕ ਖਾਣਾ ਸੀ ਤਾਂ ਸਾਨੂੰ ਦੋ ਖਵਾਉਂਦਾ ਸੀ। ਨਵੀਆਂ ਨਵੀਆਂ ਐਟਮਾਂ, ਨਵੀਆਂ ਨਵੀਆਂ ਗੱਲਾਂ, ਨਵੀਆਂ ਨਵੀਆਂ ਸਲਾਹਾਂ ਸਾਡਾ ਬਾਪੂ ਨੇ ਦਿਲ ਰਾਈ ਰੱਖਿਆ। ਬਾਪੂ ਦਾ ਸੁਭਾਅ ਬਾਹਲਾ ਹੀ ਜ਼ਿਆਦਾ ਚੰਗਾ ਵਾ, ਜਿੰਨਾ ਕਹਿ ਲਓ ਓਨਾ ਥੋੜਾ। ਦੁਕਾਨਾਂ ਵਾਲੇ ਜਿੰਨੇ ਵੀ ਆ ਕਲਕੀ ਅਵਤਾਰ ਨੂੰ ਵੇਖਣ ਦੇ ਲਈ ਆਪਣੀਆਂ ਦੁਕਾਨਾਂ ਛੱਡ ਕੇ, ਕੰਮ ਕਾਰ ਛੱਡ ਕੇ ਤੇ ਦੇਖਣ ਆਏ ਹੋਏ ਆ।
ਜਿਹੜੀ ਗੱਲ ਸੱਚੀ ਆ ਵੀ ਖਿੜੀ ਆ।
ਠੰਡ ਬਾਹਲੀ ਹੋ ਗਈ ਆ ਤੇ ਜਿੱਥੇ ਵੀ ਅੱਗ ਸੇਕਣ ਦਾ ਮੌਕਾ ਮਿਲਦਾ ਵਾ, ਆਪਣੇ ਵਾਲੇ ਵੀਰ ਆ ਕੇ ਅੱਗ ਸੇਕਣ ਲੱਗ ਜਾਂਦੇ ਆ।
ਤਲਿਆਰਾ, ਤਲਿਆਰਾ ਵੀ ਕਹਿੰਦੇ ਨੇ, ਤਲਿਆਰਾ ਕਹਿੰਦੇ ਨੇ।
ਆਹੋ, ਲਓ ਵੀ ਮਿੱਤਰੋ, 40 ਮੁਕਤਿਆਂ ਦੀ ਧਰਤੀ ਸ੍ਰੀ ਮੁਕਤਸਰ ਸਾਹਿਬ ਆਪਾਂ ਗਏ ਆ ਪਹੁੰਚ ਮੰਡੀ ਦੇ ਵਿੱਚ। ਮੰਡੀ ਦੀਆਂ ਰੌਣਕਾਂ ਮੰਡੀ ਦੇ ਸ਼ੁਰੂਆਤੀ ਦੌਰ ਤੋਂ ਹੀ ਹੋ ਗਈਆਂ ਵਾ।
ਕਹਿੰਦਾ ਭਾਈ ਤੇਰੀਆਂ ਮੁਰਗੀਆਂ ਨੇ।
ਆਇਆ ਵੀ ਮੰਡੀ ਦਾ ਮਾਹੌਲ, ਸਵੇਰੇ ਅਜੇ ਤੜਕਾ ਆ, ਲੋਕ ਸੁੱਤੇ ਹੋਏ ਆ ਤੇ ਆਪਾਂ ਨੇ ਜਗ੍ਹਾ ਦੇ ਲਾਗੇ ਗੱਡੀ ਨੂੰ ਲਾ ਲਿਆ ਵਾ ਤੇ ਇੱਥੇ ਆਪਣਾ ਕਲਕਿਨ ਅਵਤਾਰ ਆ ਜਾਣਾ ਵਾ। ਸਮਾਨ ਆਪਾਂ ਕੱਢ ਲਿਆ ਤੇ ਘੋੜੇ ਨੂੰ ਹਜੇ ਰੋਕ ਕੇ ਕੱਢਾਂਗੇ ਬਾਹਰ। ਤੇ ਘੋੜੇ ਨੂੰ ਦੇਖਣ ਦੇ ਲਈ ਪਹਿਲਾਂ ਹੀ ਦੁਨੀਆ ਆ ਕੇ ਖੜਨ ਲੱਗ ਪਈ ਆ। ਤੇ ਪਹਿਲਾਂ ਇਹਦੀ ਖੁਰਲੀ ਵਗੈਰਾ ਸੈੱਟ ਕਰ ਲੈਂਦੇ ਆ, ਫਲੈਕਸਾਂ ਵਗੈਰਾ ਸੈੱਟ ਕਰ ਲੈਂਦੇ ਆ, ਉਸ ਤੋਂ ਬਾਅਦ ਘੋੜੇ ਨੂੰ ਕੱਢਾਂਗੇ। ਇਹ ਗੱਲ ਸੱਚੀ ਆ ਵੀ ਜਿਵੇਂ ਮੈਂ ਪਹਿਲਾਂ ਵੀਡੀਓ ਦੇ ਵਿੱਚ ਬੋਲਿਆ ਵੀ ਘੋੜੇ ਵਾਲਿਆਂ ਦਾ ਸਟਾਫ ਹੁੰਦਾ ਵਾ, ਹਰੇਕ ਬੰਦਾ ਆਪਣੀ ਡਿਊਟੀ ਪੂਰੇ ਦਿਲੋਂ ਨਿਭਾਉਂਦਾ ਵਾ। ਹਰ ਇੱਕ ਬੰਦਾ ਆਪਣਾ ਆਪਣਾ ਕੰਮ, ਫਲੈਕਸਾਂ ਕਿਵੇਂ ਲਾਉਣੀਆਂ, ਖੁਰਲੀ ਕਿਵੇਂ ਟਿਕਾਉਣੀ, ਮੈਟ ਕਿਵੇਂ ਵਿਛਾਉਣਾ, ਇਹ ਪੂਰਾ ਟੀਮ ਵਰਕ ਹੁੰਦਾ ਵਾ। ਸਾਡੇ ਵਾਲੇ ਟੈਂਟ ਦੇ ਆਸੇ-ਪਾਸੇ ਲੋਕ ਇਕੱਠੇ ਹੋਣ ਲੱਗ ਪਏ ਸਨ, ਕਿਉਂਕਿ ਉਹਨਾਂ ਦੇ ਅੰਦਰ ਉਤਸ਼ਾਹ ਦੇਖ ਕੇ ਸਾਨੂੰ ਵੀ ਕਾਹਲ ਸੀ ਵੀ ਛੇਤੀ ਤੋਂ ਛੇਤੀ ਘੋੜਾ ਐਂਬੂਲੈਂਸ ਤੋਂ ਬਾਹਰ ਤਾਰ ਲਈਏ। ਲੋਕਾਂ ਦਾ ਕਹਿਣਾ ਸੀ ਕਿ ਫਤਿਹਜੰਗ ਦੁਬਾਰਾ ਆ ਗਿਆ, ਪਰ ਫਤਿਹਜੰਗ ਦਿਲਾਂ ਦੇ ਵਿੱਚ ਸਦਾ ਲਈ ਸਾਡੇ ਨਾਲ ਆ। ਹੁਣ ਕਲਕਿਨ ਅਵਤਾਰ ਦੀ ਵੇਟ ਕਰ ਰਹੇ ਸਨ ਕਿ ਛੇਤੀ ਬਾਹਰ ਲਿਆਓ। ਘੋੜਾ ਆਪਣਾ ਸੈਟਿੰਗ ਵਗੈਰਾ ਸਾਰੀ ਹੋ ਗਈ ਆ ਤੇ ਹੁਣ ਆਪਾਂ ਘੋੜੇ ਨੂੰ ਥੋੜੇ ਚਿਰ ਤੱਕ ਬਾਹਰ ਕੱਢਾਂਗੇ। ਜਿਹੜੇ ਟੈਂਟ ਵਗੈਰਾ ਆ ਉਹ ਲਾ ਦਿੱਤੇ ਆ ਤੇ ਖੁਰਲੀ ਵਗੈਰਾ, ਪੋਸਟਰ ਵਗੈਰਾ ਸਾਰੇ ਡਨ ਕਰਕੇ ਹੁਣ ਆਪਾਂ ਘੋੜੇ ਨੂੰ ਤਿਆਰ ਕਰਾਂਗੇ, ਫਿਰ ਉਸ ਤੋਂ ਬਾਅਦ ਕਰਦੇ ਹਾਂ। ਠੰਡ ਕਰਕੇ ਥੋੜਾ ਜਿਹਾ ਔਖਾ ਹੋਣ ਡਿਆ ਵਾ, ਧੁੰਦ ਵੀ ਬਾਹਲੀ ਆ ਤੇ ਠੰਡ ਕਰਕੇ ਹੱਡ ਪੈਰ ਵੀ ਸੁੰਨ ਕਰੀ ਜਾਣ ਡਈ ਆ ਠੰਡ, ਤੇ ਉਹਦੇ ਕਰਕੇ ਥੋੜਾ ਜਿਹਾ ਤੰਗੀ ਪੇਸ਼ੀ ਆਉਣ ਡਈ ਆ। ਤੇ ਬਾਕੀ ਮੰਡੀ ਹੌਲੀ ਹੌਲੀ ਭਰਨ ਲੱਗ ਪਈ ਆ। 14 ਤੇ 15 ਨੂੰ ਸ਼ਾਇਦ ਇਕੱਠ ਜ਼ਿਆਦਾ ਹੋਣਾ। ਅੱਗੇ ਨਾਲੋਂ ਮੁਕਤਸਰ ਦੀ ਮੰਡੀ ਬਾਹਲੀ ਜ਼ਿਆਦੀ ਹੀ ਇਕੱਠ ਦੇ ਵਿੱਚ ਅੱਗੇ ਆਈ ਆ, ਅੱਗੇ ਨਾਲੋਂ ਰਸ਼ ਜ਼ਿਆਦਾ ਵਾ, ਲੋਕ ਭੀੜ ਬਹੁਤ ਜ਼ਿਆਦਾ ਵਾ ਇੱਥੇ। ਹੁਣ ਆਪਾਂ ਘੋੜਾ ਉਤਾਰਨ ਦੀ ਤਿਆਰੀ ਕਰਨ ਲੱਗੇ ਆ ਤੇ ਇੱਕ ਚੌਂਕ ਜਿਹਾ ਜਿੱਥੇ ਆਪਾਂ ਖੁੱਲਾ ਘੋੜੇ ਨੂੰ ਉਤਾਰ ਸਕਦੇ ਆ ਈਜ਼ੀਲੀ, ਕਿਸੇ ਦੇ ਸੱਟ ਪੇਟ ਨਾ ਲੱਗੇ, ਉਹਦੇ ਕਰਕੇ ਹੁਣ ਆਪਾਂ ਇੱਕ ਥਾਂ ਡਿਸਾਈਡ ਕੀਤੀ ਹੈ ਜਿੱਥੇ ਜਾ ਕੇ ਘੋੜਾ ਉਤਾਰਾਂਗੇ।
ਸਾਰੇ, ਹਾਂ ਬਾਈ, ਸਾਰੇ। ਇੱਥੇ ਖੜ ਓਏ, ਤੇ ਕਿੱਥੇ ਖੜ ਮੁੰਡਾ ਦੂਜਾ ਕਿੱਧਰ ਗਿਆ? ਇੱਥੇ ਖੜ, ਇੱਥੇ ਖੜੋ ਦੋ ਜਣੇ, ਇੱਥੇ ਖੜ ਕੇ ਜਣਾ।
ਸਿਆਣਿਆਂ ਦਾ ਕਹਿਣਾ ਆ ਵੀ ਅਖਬਾਰਾਂ ਵਿੱਚ ਨਾਮ ਤਾਂ ਬਹੁਤ ਛੋਟੀ ਗੱਲ ਆ, ਜਦ ਨਾਮ ਦਿਲਾਂ 'ਚ ਬਣ ਜਾਂਦਾ ਨਾ, ਉਹ ਅਸਲੀ ਮਸ਼ਹੂਰੀ ਹੁੰਦੀ ਆ। ਵਾਕਿਓ ਬਾਪੂ ਦੀ ਮਿਹਨਤ ਨੇ ਰੰਗ ਲਿਆ ਤੇ ਬਈ ਸਵਾਦ ਆ ਗਿਆ। ਜਦ ਲੋਕਾਂ ਦਾ ਇਕੱਠ ਕਲਕਿਨ ਅਵਤਾਰ ਨੂੰ ਵੇਖਣ ਦੇ ਲਈ ਉਹਨਾਂ ਦੀ ਅੱਖ ਦੀ ਖਿੱਚ ਬਣ ਗਿਆ। ਜਦ ਲੋਕਾਂ ਨੇ ਬਾਪੂ ਨੂੰ ਇਹ ਗੱਲ ਪੁੱਛੀ ਕਿ ਬਾਪੂ ਤੂੰ ਲੱਗਦਾ ਫਤਿਹ ਜੰਗ ਦੁਬਾਰਾ ਜਿਉਂਦਾ ਕਰਤਾ। ਫਤਿਹ ਜੰਗ ਫਤਿਹ ਜੰਗ ਹੀ ਸੀ, ਫਤਿਹ ਜੰਗ ਦੀ ਕੋਈ ਰੀਸ ਨਹੀਂ ਸੀ, ਪਰ ਕਲਕਿਨ ਅਵਤਾਰ ਨੇ ਸਾਰਾ ਸਾਡਾ ਦੁੱਖ ਤੋੜਤਾ। ਕਲਕਿਨ ਅਵਤਾਰ ਇਹੋ ਜਿਹਾ ਘੋੜਾ ਬਣ ਗਿਆ ਵੀ ਫਤਿਹ ਜੰਗ ਦੇ ਬਰਾਬਰ ਤਾਂ ਨਹੀਂ, ਪਰ ਫਤਿਹ ਜੰਗ ਵਰਗਾ ਲੱਗਣ ਲਾਤਾ। ਵਾਕਿਓ ਸਾਰੀ ਮੰਡੀ ਦੀ ਖਿੱਚ ਬਣ ਗਿਆ ਕਲਕਿਨ ਅਵਤਾਰ। ਫਤਿਹ ਜੰਗ ਦਾ ਨਾਮ ਸਦਾ ਲਈ ਲੋਕਾਂ ਦੇ ਦਿਲਾਂ 'ਚ ਧੜਕਦਾ ਰਹੂਗਾ ਤੇ ਫਤਿਹ ਜੰਗ ਫਤਿਹ ਜੰਗ ਹੀ ਹੁੰਦੀ ਰਹੀ ਸਾਰੇ ਮੇਲੇ ਦੇ ਵਿੱਚ। ਕੀ ਕਰੀ ਜਾਂਦੇ ਹੋ?
ਗਰਮ ਕਰਦੇ ਬਾਈ ਰੋਟੀਆਂ।
ਭੁੱਖ ਲੱਗ ਗਈ ਹੁਣ?
ਭੁੱਖ ਲੱਗ ਗਈ।
ਕਿੰਨੇ ਛਕਾਓਗੇ ਫਿਰ ਸਾਨੂੰ?
ਉਹਦੇ ਸਬਜ਼ੀ ਪਈ ਗਾਜਰਾਂ ਮਟਰ ਦੀ।
ਹਾਂ।
ਨਾਲ ਲੱਸੀ ਆ।
ਠੀਕ ਆ।
ਤੇ ਪ੍ਰਸ਼ਾਦੇ ਗਰਮ ਕਰੀ ਜਾਂਦੇ ਆ।
ਮੰਡੀ ਦਾ ਕੀ ਆ ਮਾਹੌਲ ਫਿਰ?
ਮੰਡੀ ਦਾ ਨਜ਼ਾਰਾ ਆਇਆ ਪਿਆ।
ਠੀਕ ਆ।
ਸਵਾਦ ਆ ਗਿਆ। ਲੈ ਬਾਈ, ਤੂੰ ਜਦ ਤੱਕ ਰੱਖ ਲੈ ਕੋਈ। ਬਾਬਾ ਚਾਬੀ ਦੇ ਤਾਂ ਮਾੜੀ ਜੀ।
ਇਹ ਆ ਮੁੰਡਾ ਸਾਡਾ ਅਭੀ।
ਰੋਟੀਆਂ ਚੱਲ ਰਹੀਆਂ ਨੇ ਮੇਰੇ ਵੀਰੋ।
ਜੀ ਟੈਂਟ ਲਾ ਲਿਆ, ਕਲਕਿਨ ਅਵਤਾਰ ਨੂੰ ਉਤਾਰ ਲਿਆ ਤੇ ਆ ਬਾਈ ਆ ਆਪਣਾ ਜਿਹੜਾ ਚਾਲ ਵਗੈਰਾ ਪਾਉਂਦਾ ਘੋੜੀ ਦੇ, ਤੇ ਆ ਬਾਪੂ ਆਪਣੇ ਵਾਲਾ ਭਜਨ ਸਿੰਘ ਦੇ ਸਟੱਡ ਫਾਰਮ ਤੋਂ ਚਰਨਜੀਤ ਸਿੰਘ ਮਿੰਟਾ। ਕਿੱਦਾਂ ਫਿਰ ਅੰਕਲ ਜੀ, ਕਿਵੇਂ ਮਾਹੌਲ ਚੱਲ ਮੰਡੀ ਦਾ?
ਬਹੁਤ ਵਧੀਆ ਰਾਜੇ।
ਬਹੁਤ ਵਧੀਆ।
ਬੜੀ ਗੁਰੂ ਦੀ ਮਿਹਰ।
ਮਾੜੀ ਜੀ ਘੋੜੇ ਦੀ ਡਿਟੇਲ ਦੱਸਿਓ।
ਪੁੱਤ ਇਹ ਬੁੱਢੇ ਦਲ ਚ ਕਰਾਮਾਤੀ ਲੈਣ ਚ।
ਠੀਕ ਹੈ ਜੀ।
ਜਿਹੜਾ ਨੀਲਾ ਫਰੰਗੀ ਹੁੰਦਾ ਸੀ ਬੁੱਢੇ ਦਲ ਕੋਲ ਹੈ, ਗੱਦੀ ਵਾਲਾ ਘੋੜਾ, ਉਹਦਾ ਪੋਤਾ ਹੈ।
ਠੀਕ ਹੈ ਜੀ।
ਅਵਤਾਰ ਦਾ ਬੱਚਾ।
ਠੀਕ ਹੈ ਜੀ।
ਓਏ।
ਬਲੱਡ ਬਾਹਲਾ ਹੀ ਜ਼ਿਆਦਾ ਗਰਮ ਆ ਇਹ ਘੋੜੇ ਦਾ ਤੇ ਬਾਹਲਾ ਹੀ ਫਰਾਟੇ ਮਾਰਦਾ ਵਾ, ਤੁਹਾਡੇ ਸਾਹਮਣੇ ਆ।
ਉਹ ਸਪੈਸ਼ਲ ਢੋਲ ਨਾਲ ਸਨਮਾਨ ਕਰਕੇ ਪੂਰੇ ਵਧੀਆ ਤਰੀਕੇ ਨਾਲ ਲਿਆਂਦਾ ਸੀਗਾ, ਕਿਉਂਕਿ ਡਿਜ਼ਰਵ ਕਰਦਾ ਉਹ।
ਲਓ ਵੀ ਮੱਲੋ, ਆਪਾਂ ਹੁਣ ਗੱਡੀ 'ਚ ਬੈਠੇ ਵੀਡੀਓ ਵਗੈਰਾ ਐਡਿਟ ਕਰਨ ਲੱਗ ਗਏ ਆ, ਨਾਲ ਨਾਲ ਮਿਹਨਤਾਂ ਵੀ ਜਾਰੀ ਆ। ਤੇ ਰੋਟੀ ਪਾਣੀ ਪ੍ਰਸ਼ਾਦਾ ਛਕ ਲਿਆ ਵਾ ਅਸੀਂ। ਸਾਡੇ ਪਿੱਛੇ ਥੈਲਿਆਂ ਦੇ ਵਿੱਚ ਕੋਈ ਫੀਡ ਵਗੈਰਾ ਨਹੀਂ ਹੈਗੀ, ਇਹ ਖੱਬਲ ਕੱਟਿਆ ਹੋਇਆ ਵਾ, ਕੱਟਿਆ ਹੋਇਆ ਵੱਢਿਆ ਹੋਇਆ ਵਾ, ਘਾਹ ਵਗੈਰਾ ਵਾ ਤੇ ਘੋੜੇ ਦੀ ਹੋਰ ਗਰੂਮਿੰਗ ਦੀਆਂ ਐਕਸੈਸਰੀ ਵਗੈਰਾ ਪਈ ਆ ਇੱਥੇ। ਤੇ ਮੰਡੀ ਦਾ ਮਾਹੌਲ ਹੌਲੀ ਹੌਲੀ ਵਧਣ ਲੱਗ ਗਿਆ ਵਾ, ਤਾਂ ਜਾਣ ਲੱਗ ਪਿਆ ਵਾ, ਕਿਉਂਕਿ ਧੁੱਪ ਵਗੈਰਾ ਵੀ ਆ ਗਈ ਆ, ਮੌਸਮ ਵੀ ਠੀਕ ਠਾਕ ਹੋ ਗਿਆ ਵਾ, ਠੰਡ ਵੀ ਘਟ ਗਈ ਆ ਹੁਣ। ਤੇ ਮੈਂ ਤੇ ਵੀਰ ਪਰਮਿੰਦਰ ਹੁਣ ਲਾ ਲਈਆਂ ਐਨਕਾਂ ਤੇ ਦਿੰਨੇ ਆ ਮੰਡੀ ਦਾ ਗੇੜਾ ਤੇ ਦਿਖਾਉਂਦੇ ਆ ਤੁਹਾਨੂੰ ਨਵੀਆਂ ਨਵੀਆਂ ਸ਼ੈਵਾਂ, ਨਵੀਆਂ ਨਵੀਆਂ ਗੱਲਾਂ ਤੇ ਨਵੇਂ ਸੁਨੇਹੇ ਤੇ ਨਵੇਂ ਲੋਕ। ਆਹ ਵਾਲੀ ਸਾਈਡ ਦੇ ਉੱਤੇ ਲੰਗਰ ਚੱਲੀ ਜਾਂਦਾ ਵਾ, ਜੋ ਕਿ ਮੁਫਤ ਆ, ਜਮਾ ਫ੍ਰੀ ਆ। ਮੰਡੀ ਦੇ ਵਿੱਚ ਬਹੁਤ ਹੀ ਜ਼ਿਆਦੀਆਂ ਇਹੋ ਜਿਹੀਆਂ ਚੀਜ਼ਾਂ ਤੇ ਭਾਵਨਾਵਾਂ ਜੁੜੀਆਂ ਹੋਈਆਂ ਵਾ ਲੋਕਾਂ ਦੀਆਂ ਤੇ ਪੂਰਾ ਪੰਜਾਬ ਵਾਲਾ ਮਾਹੌਲ ਆ। ਹਰ ਇੱਕ ਚੀਜ਼ ਦਾ ਸੰਦ ਵਗੈਰਾ, ਹਰ ਇੱਕ ਚੀਜ਼ ਤੁਹਾਨੂੰ ਇੱਥੇ ਵੇਖਣ ਨੂੰ ਤੇ ਖਾਣ ਪੀਣ ਨੂੰ ਮਿਲ ਜੇਗੀ। ਆ ਮਿਲਣੇ ਆਪਾਂ ਨੂੰ ਬਾਪੂ ਜੀ ਹੁਣੀ। ਬਾਪੂ ਜੀ, ਕਿੱਥੋਂ ਆਪਾਂ?
ਮੰਗਟਕੇਰ ਤੋਂ ਜੀ।
ਕਿਵੇਂ ਆ ਲੱਗਿਆ ਮੰਡੀ ਦਾ ਮਾਹੌਲ?
ਮੰਡੀ ਦਾ ਮਾਹੌਲ ਬਹੁਤ ਵਧੀਆ ਜੀ।
ਸੁਣਿਆ ਅੱਗੇ ਨਾਲੋਂ ਕਹਿੰਦੇ ਮੰਡੀ ਦਾ ਹੁਣ ਜ਼ਿਆਦਾ ਭਖ ਗਈ ਆ, ਕਹਿੰਦੇ ਅੱਗੇ ਨਾਲੋਂ ਰਸ਼ ਵੀ ਜ਼ਿਆਦਾ।
ਨਹੀਂ ਨਹੀਂ, ਮੰਡੀ ਐਤਕੀ ਫੁੱਲ ਭਰੂਗੀ ਜੀ।
ਠੀਕ ਹੈ ਜੀ। ਤੁਸੀਂ ਵੀ ਜਾਨਵਰ ਲੈ ਕੇ ਆਏ ਹੋ?
ਅਸੀਂ ਵੀ ਲੈ ਕੇ ਆਏ ਜੀ, ਆਓ ਖਾਓ।
ਠੀਕ ਹੈ ਜੀ। ਇਹ ਕਾਹਦੇ ਸੇਲ ਵਾਸਤੇ ਹੈ ਜੀ?
ਹਾਂਜੀ ਹਾਂਜੀ, ਸੇਲ ਵਾਸਤੇ ਜੀ।
ਠੀਕ ਹੈ ਜੀ। ਆ ਆਪਣਾ ਤੰਬੂ ਹੈ ਜੀ, ਜਿੱਥੇ ਖਾਣ ਪੀਣ ਦਾ ਸਮਾਨ, ਰਾਤ ਨੂੰ ਰਹਿਣ ਸਹਿਣ ਦਾ ਵੀ ਇੱਥੇ ਹੋ ਜਾਊਗਾ ਪ੍ਰਬੰਧ। ਬਾਕੀ ਬਾਹਰ ਅੰਕਲ ਜੀ ਹੁਣੀ ਪ੍ਰਸ਼ਾਦੇ ਛਕੀ ਜਾਂਦੇ ਆ ਤੇ ਮੈਂ ਉਰੇ ਬੈਠਾ ਵਾਂ। ਇੱਥੇ ਆ ਬਈ ਬਾਦਲਾਂ ਦਾ ਟੈਂਟ ਲੱਗਾ ਹੋਇਆ, ਸੁਖਬੀਰ ਸਿੰਘ ਬਾਦਲ ਦਾ, ਤੇ ਆ ਉਹਨਾਂ ਦੀਆਂ ਇੰਪੋਰਟਡ ਬੱਕਰੀਆਂ ਕਹਿ ਲਓ, ਭੇਡਾਂ ਕਹਿ ਲਓ, ਨਵੀਂ ਨਵੀਂ ਵੱਖਰੀਆਂ ਚੀਜ਼ਾਂ ਦੀ ਬਰੀਡਾਂ ਦੀਆਂ। ਤੇ ਇਹਦੀ ਬੈਕ ਸਾਈਡ ਤੇ ਸੁਖਬੀਰ ਸਿੰਘ ਬਾਦਲ ਹੋਣੀ ਆਏ ਹੋਏ ਨੇ। ਇਹ ਸਿੰਗ ਬਾਹਲੇ ਘੈਂਟ ਨੇ ਨਾ।
ਚਲੋ ਜੀ, ਆਓ ਜੀ, ਆਓ।
ਕੰਨ ਬਹੁਤ ਸੋਹਣੇ।
ਚਲੋ ਜੀ, ਚਲੋ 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 ਚਲੋ।